ਕਿਸਾਨ ਸੰਘਰਸ਼ ਦੇ ਵਿੱਚ ਮਜ਼ਦੂਰ ਸੰਗਠਨਾਂ ਦੀ ਨੇਤਾ ਰਹੀ ਨੌਦੀਪ ਕੌਰ ਗੰਧੜ ਦੇ ਘਰ ਹੋਈ NIA ਦੀ ਰੇਡ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਸਬ ਡਿਵੀਜ਼ਨ ਮਲੋਟ ਦੇ ਥਾਣਾ ਲੱਖੇਵਾਲੀ ਦੇ ਅਧੀਨ ਪੈਂਦੇ ਪਿੰਡ ਗੰਧੜ ਦੀ ਨਿਵਾਸੀ ਨੌਜਵਾਨ ਮਜ਼ਦੂਰ ਆਗੂ ਨੌਦੀਪ ਕੌਰ, ਜੋ ਸਾਲ 2021 ਵਿੱਚ ਉਸ ਵੇਲੇ ਸੁਰਖੀਆਂ 'ਚ ਆਈ ਸੀ ਜਦੋਂ ਅਮਰੀਕਾ ਦੀ ਰਾਸ਼ਟਰਪਤੀ ਕਮਲਾ ਹੈਰਿਸ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਨੌਦੀਪ ਕੌਰ ਤੇ ਹਰਿਆਣਾ ਪੁਲਿਸ ਵੱਲੋਂ ਕੀਤੇ ਜਾ ਰਹੇ ਕਿਸਾਨੀ ਅੰਦੋਲਨ ਦੌਰਾਨ ਜ਼ੁਲਮਾਂ ਦਾ ਬਿਰਤਾਂਤ ਆਪਣੇ ਟਵਿੱਟਰ ਤੇ ਸਾਂਝਾ ਕੀਤਾ ਸੀ। ਦੱਸ ਦਈਏ ਕਿ ਮਜ਼ਦੂਰਾਂ ਦੀ ਅਗਵਾਈ ਕਰਨ ਵਾਲੀ ਉਕਤ ਮਹਿਲਾ ਆਗੂ ਨੌਦੀਪ ਕੌਰ ਦੇ ਘਰ ਅੱਜ ਸਵੇਰ 5 ਵਜੇ ਪਹੁੰਚੀਆਂ NIA ਦੀਆਂ ਟੀਮਾਂ ਨੇ ਘਰ ਦਾ ਚੱਪਾ ਚੱਪਾ ਛਾਣ ਮਾਰਿਆ। ਉੱਥੇ ਹੀ NIA ਦੀ ਟੀਮ ਵੱਲੋਂ ਪਰਿਵਾਰ ਨੂੰ ਬੰਧਕ ਬਣਾਏ ਜਾਣ ਦੇ ਕਥਿਤ ਦੋਸ਼ ਲਗਾਉਂਦਿਆਂ ਮਜ਼ਦੂਰ ਆਗੂਆਂ ਨੇ ਨੌਦੀਪ ਕੌਰ ਦੇ ਘਰ ਦੇ ਬਾਹਰ ਇਕੱਠ ਕਰਕੇ NIA ਸਮੇਤ ਸਮੁੱਚੀ ਕੇਂਦਰੀ ਪ੍ਰਣਾਲੀ ਦੇ ਖਿਲਾਫ ਰੋਸ ਦਾ ਪ੍ਰਗਟਾਵਾ ਕੀਤਾ ਹੈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਏ ਹਨ ਕਿ ਲਖਨਊ ਨਾਲ ਸੰਬੰਧਿਤ ਇੱਕ ਕਥਿਤ ਅੱਤਵਾਦ ਦੇ ਕੇਸ ਸੰਬੰਧੀ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਪਰਿਵਾਰ ਦਾ ਆਖਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਅਤੇ ਭਵਿੱਖ ਵਿੱਚ ਬਣਨ ਵਾਲੀ ਕਿਸੇ ਆਪਾਤਕਾਲੀਨ ਸਥਿਤੀ ਤੋਂ ਪਹਿਲਾਂ ਹੀ ਕੇਂਦਰੀ ਏਜੰਸੀਆਂ ਸੰਘਰਸ਼ਕਾਰੀ ਮਜ਼ਦੂਰਾਂ ਉੱਪਰ ਦਬਾਅ ਬਣਾਉਣ ਦੀ ਖਾਤਰ ਅਜਿਹੇ ਕੰਮ ਕਰ ਰਹੀਆਂ ਹਨ।
ਉਹਦੇ ਵਿੱਚ ਇਹ ਸੀ ਵੀ 5:15 ਵਜੇ ਆਪਣੀ ਇਹਨਾਂ ਦੀ ਰੇਡ ਵੱਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤਗੜੇ ਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਾਲ ਆ ਸਾਰੇ ਤੁਹਾਡੇ।
ਜਦੋਂ ਲਗਭਗ 1 ਸਾਲ ਦੇ ਉੱਪਰ ਘੋਲ ਚੱਲਿਆ ਤਾਂ ਉਸ ਨੌਦੀਪ ਨੇ ਬਹੁਤ ਵੱਡਾ ਉੱਥੇ ਰੋਲ ਨਿਭਾਇਆ ਤੇ ਅੱਜ ਉਸੇ ਕੇਂਦਰ ਦੀ ਸਰਕਾਰ, ਉਸੇ ਮੋਦੀ ਦੀ ਹਕੂਮਤ ਨੇ ਅੱਜ ਉਹਦੇ ਪਰਿਵਾਰ ਨੂੰ ਜਬਰੀ ਅੰਦਰ ਬੰਦ ਕਰਕੇ ਤੇ ਜਬਰੀ ਉਹਦੇ ਨਾਲ ਤਸ਼ੱਦਦ ਕੀਤਾ, ਉਹਦੇ ਤੇ ਜ਼ਬਰ ਕੀਤਾ।
ਇਹ ਹੁਣ ਮਾਨਸਿਕ ਉਤਪੀੜਨ ਹੀ ਹੈਗਾ। ਮਾਨਸਿਕ ਰੂਪ ਦੇ ਵਿੱਚ ਤੋੜ ਦੋ ਬੰਦੇ ਨੂੰ, ਸਰੀਰਕ ਰੂਪ ਤੇ ਜੋ ਲੋੜ ਹੀ ਨਹੀਂ ਤੋੜਨ ਦੀ। ਹੁਣ ਕਿਸਾਨ ਸੰਗਠਨ ਆ ਜਿਹੜੇ, ਕਿਸਾਨ ਯੂਨੀਅਨਾਂ ਹੈਗੀਆਂ, ਉੱਥੇ ਲੋਕ ਸਮਰਥਨ ਕਰਨਗੇ। ਇਹ ਤਾਂ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਵੀ ਡੱਲੇਵਾਲ ਕੱਲ੍ਹ ਨੂੰ, ਕਿਸਾਨ ਨੇਤਾ ਡੱਲੇਵਾਲ ਮਰ ਜੇ, ਕੱਲ੍ਹ ਨੂੰ ਉਹਨਾਂ ਦੀ ਸ਼ਹਾਦਤ ਹੋ ਜੇ, ਹਾਂਜੀ, ਡੱਲੇਵਾਲ।
ਡੱਲੇਵਾਲ।
ਤੇ ਆਪਣਾ ਜਿਹੜਾ ਪੰਜਾਬ, ਜਿਹੜੇ ਜਾਗਰੂਕ ਲੋਕ ਹੈਗੇ ਆ, ਉਹਨਾਂ ਨੂੰ ਸ਼ਾਂਤ ਕੀਤਾ ਜਾਵੇ। ਪਹਿਲਾਂ ਹੀ ਡਰ ਦਾ ਮਾਹੌਲ ਬਣਾ ਦਿਓ, ਕਿਉਂਕਿ ਜਿਹੜੀ ਉਗਰਾਹਾਂ ਜਥੇਬੰਦੀ ਹਜੇ ਤਾਂ ਨਾਲ ਹੈ ਨਹੀਂ ਗੀ, ਹਜੇ ਉਹਨੇ ਭੀੜ ਨਹੀਂ ਦਿਖਾਈ। ਜਿਹੜੇ ਮਜ਼ਦੂਰ ਇਕੱਠੇ ਹੋ ਜਾਣ ਨਾ, ਤੇ ਮਜ਼ਦੂਰ ਦੀ ਤੇ ਕਿਸਾਨ ਦੀ ਤਾਕਤ ਸਭ ਤੋਂ ਵੱਡੀ ਤਾਕਤ ਆ। ਇਹ ਡਰਦੇ ਨੇ, ਇਹੀ ਆ ਸਭ ਤੋਂ ਵੱਡਾ ਕਾਰਨ ਜਿਹੜਾ ਮਹਾਨ ਸਾਨੂੰ ਲੱਗਦਾ। ਇਹ ਤਾਂ ਹੀ ਉਹਨਾਂ ਨੇ ਨੌਦੀਪ ਨੂੰ ਅਰੈਸਟ ਕੀਤਾ ਸੀ ਕਿਸਾਨ ਅੰਦੋਲਨ ਵੇਲੇ ਵੀ ਮਜ਼ਦੂਰਾਂ ਨੂੰ ਜਾਗਰਿਤ ਕਰ ਰਹੀ ਆ। ਆਤੰਕਵਾਦੀ ਸੰਗਠਨ ਨਾਲ ਜੁੜਿਆ ਹੋਇਆ ਇਹੋ ਜਿਹਾ ਇੱਕ ਕੇਸ ਆ ਲਖਨਊ ਦਾ, ਉਹਨੂੰ ਦਿੱਲੀ 'ਚ ਜਿਹੜਾ ਵੀ ਕੰਮ ਕਰੀ ਜਾਂਦਾ, ਕਿਸਾਨ ਯੂਨੀਅਨ ਵਿੱਚ ਕੰਮ ਕਰੀ ਜਾਂਦੇ ਆ, ਜਿਹੜੇ ਮਜ਼ਦੂਰ ਯੂਨੀਅਨ ਵਿੱਚ ਕੰਮ ਕਰੀ ਜਾਂਦੇ ਆ, ਉਹਨਾਂ ਦੇ ਘਰਾਂ 'ਚ ਹੁਣ ਪਿਛਲੇ ਦਿਨੋਂ ਬਠਿੰਡੇ ਵਿੱਚ ਵੀ ਕਿਸਾਨ ਯੂਨੀਅਨ ਦੀ ਇੱਕ ਨੇਤਾ ਜਿਹੜੇ ਕੰਮ ਕਰਦੇ ਹੈਗੇ ਕਿਸਾਨਾਂ ਵਾਸਤੇ, ਉਹਨਾਂ ਦੇ ਘਰੇ ਵੀ ਰੇਡ ਇਸੇ ਤਰੀਕੇ ਨਾਲ। ਹਾਂ, ਉਹਨਾਂ ਦੇ ਘਰੇ 4 ਵਜੇ ਸੁਬਾਹ ਇਕੱਠੇ ਹੋ ਕੇ NIA ਹੀ ਗਿਆ ਸੀਗਾ ਰੇਡ ਕਰਨ। ਅੱਜ ਸਾਡੇ ਘਰੇ 5 ਵਜੇ ਇਹਨਾਂ ਨੇ ਦਰਵਾਜ਼ਾ ਖੜਖੜਾਇਆ ਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਕੌਣ ਆ ਗਿਆ, ਸਾਨੂੰ ਕੀ ਪਤਾ ਵੀ 5 ਵਜੇ ਕੌਣ ਆ ਗਿਆ। ਫੇਰ 5:35 ਤੇ ਇਹਨਾਂ ਨੇ ਰਿਪੋਰਟ ਬਣਾਈ ਆ ਵੀ ਤੇ 5:35 ਤੇ ਸ਼ੁਰੂ ਕੀਤਾ। ਮੁੱਦਾ ਇਹ ਆ ਵੀ ਅਸੀਂ ਵੀ ਇੱਥੇ ਜਿਹੜੇ ਵੀ ਆਤੰਕਵਾਦੀ ਸੰਗਠਨ ਆ, ਉਹਨਾਂ ਨਾਲ ਇਹਨਾਂ ਦਾ ਕੋਈ ਲਿੰਕ ਆ। ਇਹ ਮੁੱਦਾ ਬਣਾ ਕੇ ਉਹਨਾਂ ਨੇ ਸਾਰਾ ਵੀ ਉਹਨਾਂ ਨੇ ਕੂੜਾ ਵੀ ਇਕੱਠਾ ਕਰਕੇ ਦੇਖਿਆ, ਇੱਕ ਇੱਕ ਕਾਗਜ਼ ਚੈੱਕ ਕਰਕੇ ਦੇਖਿਆ, ਇੱਕ ਇੱਕ ਡਾਇਰੀ, ਦੋ ਡਾਇਰੀਆਂ ਤਿੰਨ ਲੈ ਕੇ ਗਏ ਆ, ਦੋ ਤਿੰਨ ਕਾਗਜ਼ ਲੈ ਕੇ ਗਏ ਆ, ਇੱਕ ਮੋਬਾਇਲ ਫੋਨ ਲੈ ਕੇ ਗਏ ਮੇਰਾ। ਉਹਨਾਂ ਨੇ ਜਿਹੜਾ ਮੈਂ ਵਰਤਦਾ ਮੋਬਾਇਲ ਫੋਨ, ਉਹਨੂੰ ਐਂ ਬਣਾਇਆ ਉਹਨਾਂ ਨੇ ਵੀ ਇਹ ਬਰਾਮਦ ਹੋਇਆ। ਇੱਕ ਤਾਂ ਹੋਇਆ ਵੀ ਊਂ ਹੀ ਲੁਕੋ ਕੇ ਰੱਖਣਾ, ਇੱਕ ਵਰਤਣਾ ਤੇ ਬਰਾਮਦ ਥੋੜ੍ਹੀ ਲਿਖਾਂਗੇ, ਉਹ ਲਿਖ ਕੇ ਗਏ ਆ। ਤੇ ਦੂਜਾ ਕਾਪੀ ਸਾਨੂੰ ਦੇ ਗਏ ਵੀ ਅਸੀਂ ਆਹ ਆਹ ਕਰਿਆ।